Good morning everyone, I am Shankar Chauhan, motivation speaker and YouTuber. ਤੇ ਮੇਰੇ ਨਾਲ ਨੇ ਇਹ ਪਟਿਆਲੇ ਦੇ ਮਸ਼ਹੂਰ ਇਹ ਪੂਰਨ ਸਵਾਮੀ ਜੀ, ਜਿਹੜੇ ਲਾਫਿੰਗ ਗੁਰੂ ਦੇ ਨਾਮ ਤੇ ਜਾਣੇ ਜਾਂਦੇ ਨੇ। ਤੇ ਇਹ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਇਹ ਲੋ ਇੱਕ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ ਤੇ ਤੁਹਾਨੂੰ ਦਿਲੋਂ ਕੀ ਮਹਿਸੂਸ ਹੁੰਦਾ ਹੈ?
ਤਾਂ ਸਾਡੇ ਸ਼ੰਕਰ ਜੀ ਪੁੱਛਦੇ ਨੇ ਕਿ ਜਦੋਂ ਤੁਸੀਂ ਹਸਾਉਣ ਦਾ ਕੰਮ ਕਰਦੇ ਹੋ ਤਾਂ ਕੀ ਹੁੰਦਾ? ਤਾਂ ਮੈਂ ਬਹੁਤ ਸਾਰੇ ਜਿਹੜੇ ਨੇ ਧਾਰਮਿਕ ਕਿਤਾਬਾਂ ਪੜ੍ਹੇ ਨੇ, ਤਾਂ ਉਹਦੇ ਵਿੱਚ ਇਹ ਦੱਸਿਆ ਕਿ ਜਦੋਂ ਆਪਾਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਪਹਿਲੇ ਆਪਣੇ ਆਪ ਨੂੰ ਦੁੱਖ ਦੇਣਾ ਪਏਗਾ, ਤਾਂ ਆਪਾਂ ਦੂਜੇ ਨੂੰ ਦੁੱਖ ਦੇ ਸਕਦੇ ਹਾਂ। ਜੇ ਆਪਾਂ ਖੁਸ਼ੀਆਂ ਵੰਡਾਂਗੇ, ਜੇ ਪਹਿਲੇ ਆਪਾਂ ਖੁਸ਼ ਹੋਵਾਂਗੇ ਤਾਂ ਖੁਸ਼ੀਆਂ ਆਪਾਂ ਫਿਰ ਦੂਜੇ 'ਚ ਵੰਡ ਸਕਦੇ ਹਾਂ। ਜੇ ਮੈਂ ਦੂਜੇ ਨੂੰ ਖੁਸ਼ੀਆਂ ਵੰਡਦਾ ਤਾਂ ਪਹਿਲੇ ਮੈਂ ਆਪ ਖੁਸ਼ ਹੁੰਦਾ, ਤਾਂ ਹੀ ਫਿਰ ਦੂਜੇ ਨੂੰ ਖੁਸ਼ੀਆਂ ਵੰਡਦਾ, ਔਰ ਦੂਜੇ ਨੂੰ ਖੁਸ਼ੀਆਂ ਵੰਡਣ ਨਾਲ ਮੇਰੀ ਖੁਸ਼ੀਆਂ ਜਿਹੜੀਆਂ ਹੈ ਉਹ ਹਜ਼ਾਰਾਂ ਗੁਣਾ, ਲੱਖਾਂ ਗੁਣਾ, ਕਰੋੜਾਂ ਗੁਣਾ बढ़ती ही जा रही है, बढ़ती ही जा रही है और बढ़ती ही जा रही है, बढ़ती ही जा रही है।
ਵਾਹ ਵਾਹ ਜੀ, ਬਹੁਤ ਬਹੁਤ ਵਧੀਆ ਗੱਲ ਕਰੀ। ਇਹ ਸਵਾਮੀ ਜੀ, ਸਵਾਮੀ ਜੀ, ਤੁਸ ਤੁਹਾਨੂੰ ਟਰੈਵਲ ਕਰਨ ਦਾ ਬੜਾ ਸ਼ੌਂਕ ਹੈ ਜੀ। ਤੁਸੀਂ, ਮੈਂ ਦੇਖਦਾ ਹਸਬੈਂਡ ਵਾਈਫ ਤੁਸੀਂ ਬਹੁਤ ਜਗ੍ਹਾ ਘੁੰਮਦੇ ਰਹਿੰਦੇ ਹੋ ਤੇ ਉਹਦੀ ਵੀਡੀਓਜ਼ ਵਗੈਰਾ ਵੀ ਪਾਉਂਦੇ ਰਹਿੰਦੇ ਹੋ। ਇਹ ਮਤਲਬ ਕੀ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ?
ਤਾਂ ਜਦੋਂ ਵੀ ਬੰਦਾ ਬਾਹਰ ਘੁੰਮਣ ਜਾਂਦਾ, ਇੱਕ ਤਾਂ ਫਰੈਸ਼ ਹੋ ਜਾਂਦਾ ਵੀ ਇੱਕ ਤਾਜ਼ਾ ਹੁੰਦਾ। ਜਦੋਂ ਪਟਿਆਲੇ ਵਿੱਚ ਫਿਰ ਮੈਂ ਵਾਪਸ ਆਉਂਦਾ, ਇੱਕ ਤਾਜ਼ਾ ਤੇ ਇੱਕ ਫਰੈਸ਼ ਆਪਣੇ ਆਪ ਨੂੰ, ਹਾਂ, ਇੱਕ ਮਹਿਸੂਸ ਕਰਦਾ ਆਪਣੇ ਆਪ ਨੂੰ ਮੈਂ ਫਰੈਸ਼ ਹੋ ਗਿਆ, ਤਾਜ਼ਾ ਹੋ ਗਿਆ।
ਐਨਰਜੀ ਲੈ ਕੇ ਆਉਂਦੇ ਹੋ,
ਤਾਂ ਦੂਜੀ ਇੱਕ ਸਾਡੇ ਜਿਹੜੇ ਧਾਰਮਿਕ ਕਿਤਾਬਾਂ 'ਚ ਲਿਖਿਆ ਕਿ ਹਮੇਸ਼ਾ ਪਾਣੀ ਚੱਲਦਾ ਹੀ ਅੱਛਾ ਲੱਗਦਾ ਹੈ, ਰੁਕਦਾ ਹੋਇਆ ਪਾਣੀ ਅੱਛਾ ਨਹੀਂ ਲੱਗਦਾ।
ਅੱਛਾ ਲੱਗਦਾ ਬਹੁਤ। ਕੀ ਬਾਤ।
ਮੈਂ ਹਮੇਸ਼ਾ ਇਸ ਲਈ ਚੱਲਦਾ ਫਿਰਦਾ, ਘੁੰਮਦਾ ਫਿਰਦਾ ਰਹਿਣਾ, ਕਿਉਂਕਿ ਮੈਂ ਹਮੇਸ਼ਾ ਸਭ ਨੂੰ ਅੱਛਾ ਲੱਗਦਾ ਰਵਾਂ।
ਸੋ ਬਹੁਤ ਹੀ ਚੰਗੀਆਂ ਗੱਲਾਂ ਦੱਸੀ ਮੇਰੇ ਵੀਰ ਪੂਰਨ ਸਵਾਮੀ ਜੀ ਨੇ। ਇਹ ਪੂਰਨ ਸਵਾਮੀ ਜੀ ਦਾ ਜਿਹੜਾ ਮਕਸਦ ਹੈ ਲੋਕਾਂ ਵਿੱਚ ਖੁਸ਼ੀਆਂ ਵੰਡਣਾ ਤੇ ਨਵੀਆਂ-ਨਵੀਆਂ ਗੱਲਾਂ ਤੇ ਇਹ ਕਰਨਾ। ਸੋ ਪੂਰਨ ਸਵਾਮੀ ਜੀ, ਮੇਰੇ ਇਸ ਚੈਨਲ ਤੇ ਆਪ ਦਾ ਬਹੁਤ ਬਹੁਤ ਧੰਨਵਾਦ। ਤੇ
ਲਾਸਟ 'ਚ ਮੈਂ ਸ਼ੰਕਰ ਜੀ ਦਾ ਬਹੁਤ ਧੰਨਵਾਦ ਕਰਦਾ, ਇਹ ਮੇਰੀ ਵੀਡੀਓ ਬਹੁਤ ਅੱਛੀ ਬਣਾਉਂਦੇ ਆ। ਬੋਲ ਸ਼ੰਕਰ ਭਗਵਾਨ ਕੀ ਜੈ, और बोल Shankar Chauhan की जय, और सभी गुरुओं की जय, और लाफिंग गुरु प्लस साइलेंस गुरु पूरन स्वामी जी की भी जय, और सभी की जय करता भी हूँ और अपनी जय करवाता भी हूँ।
ਸੋ Chauhan ਨੋ ਜੈ ਸਵਾਮੀ ਕੀ ਜੈ।
Thank you, ਧੰਨਵਾਦ।
ਸੋ ਪੂਰਨ ਸਵਾਮੀ ਜੀ ਨੇ ਮੇਰੇ ਨਾਲ ਬਹੁਤ ਹੀ ਐਸੀਆਂ ਗੱਲਾਂ ਸਾਂਝੀਆਂ ਕਰੀ। ਉਮੀਦ ਕਰਦਾ ਤੁਹਾਨੂੰ ਇਹ ਗੱਲਾਂ ਪਸੰਦ ਆਏਗੀ। ਇਹ ਮੇਰੇ ਕੇ ਜਦੋਂ ਵੀਡੀਓ ਮੈਂ ਫੇਸਬੁੱਕ ਤੇ ਜਾਂ ਕਿਸੇ ਸੋਸ਼ਲ ਮੀਡੀਆ ਤੇ ਪਾਵਾਂ ਤੇ ਤੁਸੀਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ। ਦੇਖੋ, ਪੂਰਨ ਸਵਾਮੀ ਜੀ ਦਾ ਵੀ ਮਕਸਦ ਹੈ ਇਹ ਲੋਕਾਂ ਨੂੰ ਇੱਕ ਦੂਸਰੇ ਨਾਲ ਮਿਲਾਉਣਾ ਤੇ ਮੇਰਾ ਵੀ ਮਕਸਦ ਹੈ। ਬਸ ਤੁਸੀਂ ਪਿਆਰ ਦਿੰਦੇ ਰਿਹਾ ਕਰੋ ਤੇ ਗੁੱਡ ਕਮੈਂਟ ਕਰਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਹਮੇਸ਼ਾ ਜਿਹੜੀ ਨੈਗੇਟਿਵਿਟੀ ਦੀ ਫੋਟੋ ਵੀਡੀਓ ਹੁੰਦੀ ਹੈ, ਉਹ ਤੁਸੀਂ ਬਹੁਤ ਅੱਗੇ ਦੇ ਅੱਗੇ ਭੇਜਦੇ ਹੋ, ਬਹੁਤ ਇੰਟਰਸਟ ਨਾਲ ਦੇਖਦੇ ਹੋ। ਜੇ ਸਾਡੀ ਸ਼ੰਕਰ ਜੀ ਦੀ ਤੇ ਮੇਰੀ ਵੀਡੀਓ ਹੁੰਦੀ ਹੈ, ਹਮੇਸ਼ਾ ਪੋਜ਼ਿਟਿਵਿਟੀ ਦੀ ਹੁੰਦੀ ਹੈ। ਜੇ ਤੁਸੀਂ ਇਹ ਦੇਖੋਗੇ, ਹਮੇਸ਼ਾ ਖੁਸ਼ ਰਹੋਗੇ, ਮਸਤ ਰਹੋਗੇ और हमारी तरह हंसते गाते रहोगे।
ਵਾਹ ਵਾਹ ਜੀ, ਵਾਹ ਵਾਹ ਵਾਹ।
<laughs> Thank you.
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।